ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਪਸ਼ੂ ਦੀ ਦੋ ਟਾਈਮ ਆਪਣੀ ਤਸੱਲੀ ਕਰਿਆ ਕਰੋ, ਜਿਹੜਾ ਸੂਇਆ ਸਵਾਇਆ ਦੋ ਟਾਈਮ ਚੋਇਆ ਕਰੋ। ਜੇ ਕੋਈ ਭੈਣ ਭਰਾ ਦੂਰ ਆ ਤੇ ਉਹ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰ ਸਕਦਾ। ਜਿਹੜਾ ਗੱਭਣ ਪਸ਼ੂ ਉਹਨੂੰ ਟਿੱਪ ਕੇ ਤਸੱਲੀ ਕਰਕੇ, ਠੀਕ ਆ ਜੀ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ। ਪਹੁੰਚੇ ਆ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਬਾਈ ਸਤਨਾਮ ਸਿੰਘ ਦੇ ਫਾਰਮ ਤੇ। ਤਿੰਨ ਐਨੀਮਲ ਇੱਥੋਂ ਸੱਜਣੋ ਵਿਖਾਉਣੇ, ਡਿਟੇਲ ਕਰਦੇ ਸਾਂਝੀ, ਬਣੇ ਰਹੋ ਐਂਡ ਤੱਕ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਓਕੇ?
ਵਧੀਆ ਜੀ, ਠੀਕ ਠਾਕ ਜੀ।
ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ।
ਹਾਂ।
ਤੇ ਨੰਬਰ ਹੈਗਾ 7347408395।
ਠੀਕ ਆ, ਝੋਟੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਨੀਲੀ ਰਾਵੀ ਚ ਆ ਗਏ ਹਨਾ?
ਨੀਲੀ ਰਾਵੀ ਚ ਆ ਗਈ।
ਬਾਈ ਦੁੱਧ ਪੱਕਾ ਕਿੰਨਾ ਹੋਊ?
ਵੀਰ ਜੀ 12 ਕਿਲੋ ਦੁੱਧ ਹਲੇ ਦੇ।
12 ਕਿਲੋ।
ਹਾਂਜੀ ਹਾਂਜੀ।
ਕੱਟੀ ਮਗਰ।
ਕੱਟੀ ਮਗਰ।
ਚੋਣ ਕਿੱਦਾਂ ਆਊ?
ਚੋਣ ਵੀਰ ਜੀ ਪੋਲੀ ਐ, ਭੂਰ ਛੱਟੇ ਦੀ ਗਰੰਟੀ ਐ, ਸਾਫ ਆ, ਕੋਈ ਮਾਸਾ ਜਿੰਨਾ ਲਾਮਾ ਨਹੀਂ ਚੋਣ ਦੇ ਵਿੱਚ।
ਹਾਂ, ਬਿਲਕੁਲ। ਚਲੋ ਖੁੱਲ ਗਏ।
ਬਾਕੀ ਜਿਹੜੇ ਵੀਰ ਨੇ ਕਰਨੀ ਆ ਤਸੱਲੀ, ਆਪਾਂ ਉਹਦਾ ਚੈਨਲ ਤੇ ਵੀ ਕੱਟ ਕੀਤਾ ਸੀ ਵੀ ਜਿਹੜਾ ਪਸ਼ੂ ਆ ਸਾਫ ਦੇਣਾ, ਸੱਚ ਦੱਸ ਕੇ ਦੇਣਾ।
ਬਿਲਕੁਲ।
ਆਪਣਾ ਜਿਹੜਾ ਵੀਰ ਪਸ਼ੂ ਵੇਚਦਾ ਤਸੱਲੀ ਕਰਕੇ ਖੜੇ।
ਹਾਂ ਹਾਂ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਸੂਏ ਦਾ ਅੰਦਾਜ਼ਾ ਲਾਇਓ ਗਿਣਵਾ। ਬਾਕੀ ਮੈਂਹ ਚੰਗੀ ਜੇ, ਥਣ ਭਾਂਡੇ ਦੀ ਅਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੀ, ਬਹੁਤ ਸੋਹਣੀ ਲੱਗੀ ਆ। ਲਓ ਜੀ, ਨੀਲੀ ਰਾਵੀ ਦੇ ਵਿੱਚ ਜਿਹੜੀ ਛਾਂ ਰੱਖਦੀ ਆ ਗਈ ਆ। ਲਓ ਜੀ, ਮਗਰ ਕੱਟੀ ਆ ਗਈ ਸੱਜਣੋ, ਡਬਲ ਫਾਇਦਾ ਹੋ ਗਿਆ। ਰੇਟ ਬਾਈ ਜੀ ਜੇ ਲਾ ਦਈਏ ਤੇ ਇਹਦਾ ਕਿੰਨਾ ਕੁ ਹਾਂ ਨਾ ਕਰ ਦਈਏ?
ਰੇਟ ਵੀਰ ਜੀ 95,000 ਰੁਪਇਆ।
ਕਿੰਨੇ ਦੀ ਛੋਟ ਛੱਪਾ ਕਰਕੇ ਦੇ ਦਈਏ?
ਹਾਂ ਨਾ 94,000 ਦੀ।
94 ਦੀ?
ਹਾਂਜੀ ਹਾਂਜੀ।
ਠੀਕ ਆ ਸੱਜਣੋ, 94,000 ਦੀ। ਘਰ ਆਇਆਂ ਦਾ ਕੋਈ ਹੋਰ ਕੋਈ 1500 ਮਾਨ ਕਰ ਦੇਣਗੇ। ਆ ਆ ਗਈ ਤੋਕੜ ਗੱਭਣ ਹੈ ਨਾ ਬਾਈ?
ਠੀਕ ਹੈ। ਹਾਂਜੀ ਹਾਂਜੀ।
ਠੀਕ ਆ, 5.5 ਮਹੀਨਿਆਂ ਦੀ ਚੈੱਕ ਪਾਸ ਬਾਈ।
ਹਾਂਜੀ ਹਾਂਜੀ ਵੀਰ ਜੀ, 5.5 ਮਹੀਨੇ ਦੀ, ਕੁੱਤਾ ਹੀ ਹੋਣਗੇ 5-4 ਦਿਨ ਕੋਈ।
ਖੋਲ ਦੇ ਮੇਰਾ ਭਰਾ, ਤੋਰ ਤੋਰ ਦੇ। ਲੋ ਜੀ, 4 ਕਿਲੋ ਦੁੱਧ ਹੈ ਬਾਈ।
ਹਾਂਜੀ ਵੀਰ ਜੀ, 4 ਕਿਲੋ ਦੁੱਧ ਦੋ ਟਾਈਮ ਆਇਆ।
ਦੂਜੇ ਸੂਏ ਲਈ ਗੱਭ ਏ। ਲੋ ਜੀ, ਦੂਜੇ ਸੂਏ ਲਈ ਅੱਗੇ ਬਣੀ ਆ, ਵਹਿੜ ਆ ਸੱਜਣੋ, ਨਵੀਂ ਆ, ਜਰਸੀ ਚ ਆ ਗਈ। ਹਾਂ ਤੇ ਨਾ ਬਾਈ ਕਿੰਨੇ ਕੁ ਦੀ ਦੇ ਦਈਏ?
ਵੀਰ ਜੀ ਦਾ ਮੁੱਲ 28,000 ਰੁਪਈਆ ਤੇ 500 ਰੁਪਈਆ ਛੋਟ ਕਰਨੀ, 27.5 ਆ ਫੋਨ ਕਰੇ।
ਹਾਂ, 27.5 ਦੀ ਦੇ ਦੇਣੀ ਹੈ ਨਾ।
ਹਾਂਜੀ ਜੀ। ਬਾਕੀ ਜਿਹੜਾ ਵੀਰ ਖੜਦਾ ਵਾ ਇਹਨੂੰ ਚੈੱਕ ਪਾਸ ਕਰਾਏ ਖੜੇ, ਆਪਾਂ ਚੈੱਕ ਪਾਸ ਕਰਾਈ ਵੀਡੀਓ ਬਣਾ ਕੇ ਰੱਖੀ ਆ, ਪਰ ਜਦੋਂ ਵੀਰ ਕੇ ਨੂੰ ਗਾਂ ਆਪਾਂ ਦੇਣੀ, ਸੌਦਾ ਕਰਨਾ ਹੈ, ਉਹਨੂੰ ਵੀਡੀਓ ਦੇ ਲਦਾ ਕੇ ਚੈੱਕ ਕਰਾਉਣੀ ਆ ਆਪਾਂ ਪਹਿਲਾਂ, ਫਿਰ ਲਦਾਉਣੀ ਆ, ਆਪਣੀ ਇੱਥੋਂ ਦੀ ਗਰੰਟੀ ਵੀਰ ਜੀ।
ਫੁੱਲ ਗਰੰਟੀ। ਬਿਲਕੁਲ ਤਸੱਲੀ ਕਰੋ।
ਹਾਂਜੀ ਹਾਂਜੀ। ਤਸੱਲੀ ਕਰਕੇ ਖੜੋ ਵੀਰ ਜੀ।
ਆਹ ਸੂਈ ਸਵਾਈ ਆ ਗਈ ਬੈੜ ਹਨਾ।
ਹਾਂਜੀ ਆ ਸੁਣੀ ਜੀ।
ਲਓ ਜੀ, ਆਹ ਵੱਛਾ ਆ ਗਿਆ ਮਗਰ, ਖੋਲ ਦੋ ਇਹਨੂੰ ਵੀ।
ਐਰ ਸ਼ਹਿਰ ਚ ਸੱਜਣੋ ਜਿਹੜਾ ਪ੍ਰਿੰਟ ਰੱਖਦੀ ਆ ਤੇ ਸੂਏ ਦਾ ਅੰਦਾਜ਼ਾ ਲਾਇਓ ਕਿੰਨਵਾਂ ਹੋਊਗੀ। ਦੁੱਧ ਕਿੰਨਾ ਬਾਈ ਬੋਲ?
ਦੁੱਧ ਵੀਰ ਜੀ ਹਲੇ ਉਹਨਾਂ 14 ਕਿਲੋ ਆਖਿਆ, ਆਪਾਂ 13 ਕਿਲੋ ਆਹਨੇ, ਕਿਲੋ ਘਾਟਾ ਪਾਣੇ ਆ, ਬਾਕੀ ਦੋ ਡੰਗ
12 13, 12 13 ਸੱਜਣੋ ਜਿਹੜਾ ਚਾਲੂ ਰਹੂਗਾ ਇੱਥੋਂ ਉਹਦੇ ਕੋਲ ਹੁਣ। ਤੇ ਆਪਣੀ ਜਿਹੜੀ ਤਸੱਲੀ ਜ਼ਰੂਰ ਕਦਾਂ ਕਰਨੀ ਆ। ਲਓ ਜੀ, ਲਾਇਓ ਜੀ, ਕਿਉਂਕਿ ਇਸ ਕਰਕੇ ਉਹਨਾਂ ਬਾਈ ਨਾਲ ਚੋਰਾਂ ਦੱਸਣ ਦੇ ਕਿ ਅੱਜ ਹੀ ਆਈ, ਤੁਰੀ ਆਈ, ਅਜੇ ਲਾ ਕੇ ਹਟੇ ਆ। ਤੇ ਦੋ ਡੰਗ ਪਸ਼ੂ ਚੋਇਆ ਹੋਵੇ ਨਾ ਹੁੰਦਾ, ਪੂਰਾ ਤਸੱਲੀ ਹੋ ਜਾਂਦੀ ਆ। ਤੇ ਜਦੋਂ ਦੱਸਣ ਮੁਤਾਬਕ ਅਗਲੇ ਭੈਣ ਭਰਾ ਦੇ ਫਿਰ ਕਿਲੋ ਖੰਡ ਦਾ ਉੱਤੋਂ ਉੱਤੋਂ ਹੀ ਫਰਕ ਪੈ ਜਾਂਦਾ ਹਨਾ।
ਬਾਕੀ ਤੁਹਾਨੂੰ ਪਤਾ ਗਾਂ ਵੀਰ ਜੀ ਗਾਣਾ ਕਰਦਾ ਨੇ, ਗਾਂ ਦੁੱਧ ਘੱਟ ਤੋਂ ਘੱਟ ਵੀ 18 19 ਕਿਲੋ ਭਰਨਾ ਭਰਨਾ ਹੈ। ਪਰ ਆਪਾਂ ਜਿਹੜਾ ਚੋਣ ਦਾ ਆਪਾਂ ਉਨੀ ਗਰੰਟੀ ਦੇਣੀ ਆ, ਵੱਧ ਗਰੰਟੀ ਮੈਂ ਨਹੀਂ ਦੇਣੀ। ਆਪਾਂ ਗਰੰਟੀ ਦੇਣੀ ਜਿੰਨਾ ਜਿੰਨਾ ਹੋਣੇ ਥੱਲੇ।
ਚੋਣੀ ਆ, ਧਾਰਾਂ ਲਾਉਣੀਆਂ ਨੇ?
ਧਾਰਾਂ ਲਾਉਣੀਆਂ, ਧਾਰਾਂ ਲਾਉਣੀਆਂ।
ਲਾ ਦਿਓ, ਬੱਚਾ ਲਾਓ।
ਜਾਂ ਫੜ ਕੇ ਬੱਚਾ।
ਲਓ ਜੀ। ਚਵਾਈ ਚੰਗੀ ਗੱਲ ਕਰ ਲਾਉਂਦੇ ਹਨਾ।
ਚਵਾਈ ਵੀਰ ਜੀ ਮੋਗੇ ਵਰਗੀ ਐ, ਪੋਲੀ ਆ, ਕੋਈ ਗਾਂ ਲੱਤ ਨਹੀਂ ਲਾਉਂਦੀ, ਭੂਰ ਛੱਟਾ ਨਹੀਂ ਐ, ਸਾਫ ਗਾਂ ਇੱਕ ਨੰਬਰ ਦੀ।
ਬਿਲਕੁਲ ਬਿਲਕੁਲ। ਮਿੰਟੋ ਮਿੰਟ ਕਿਲੋ 1.5 ਕਿਲੋ ਨੇ ਚੋਤਾ ਹਨਾ, ਪੋਲੀ ਆ। ਹਾਂ ਨਾ ਬਾਈ, ਕਿੰਨੇ ਦੀ ਦੇ ਦੇਣੀ ਸਤਨਾਮ ਸਿਆਂ?
ਵੀਰ ਜੀ 55,000 ਰੁਪਇਆ ਦਾ ਪਾਇਆ ਏ।
ਹਾਂ।
ਜਿਹੜਾ ਮਰਜ਼ੀ ਵੀਰ ਆਏ, 1000 ਰੁਪਇਆ ਛੋਟ ਕਰ ਦਾਂਗੇ।
ਓਕੇ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਕੋਈ ਆਊ ਨਾ, ਹੋਰ ਮਾਣ ਤਾਣ ਕਰਕੇ ਦਵਾਂਗੇ ਵੀਰ ਜੀ।
54,000 ਦੀ ਸੱਜਣੋ ਹਾਂ ਨਾ ਇਹ ਵੈੜ ਮਿਲ ਜੂਗੀ।
ਹਾਂਜੀ।
ਇਹੋ ਤਿੰਨੇ ਪਸ਼ੂ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀਡੀਓ ਖਾ ਦੁੱਧ
ਬਾਕੀ ਦੁੱਧ ਦੀ ਵੀਡੀਓ ਵਿਖਾ ਦਈਏ।
ਹਾਂਜੀ ਹਾਂਜੀ।
ਠੀਕ ਹੈ, ਚਲ ਚਵਾ ਦਿਓ।